ਹੁਣ ਤੁਹਾਨੂੰ ਕੋਈ ਲੋੜ ਨਹੀਂ ਹੈ ਵੱਡੇ ਵੱਡੇ ਗ੍ਰਾਫਿਕ ਡਿਜ਼ਾਈਨਰਾਂ ਨੂੰ ਆਪਣੇ YouTube ਤੇ ਆਪਣੇ ਬ੍ਰਾਂਡ ਦੇ ਲੋਗੋ ਤਿਆਰ ਕਰਵਾਉਣ ਲਈ ਹਜ਼ਾਰਾਂ ਰੁਪਏ ਦੇਣ ਦੀ। ਮੈਂ ਤੁਹਾਨੂੰ ਦੱਸਾਂਗਾ ਕਿਵੇਂ ਤੁਸੀਂ ਬਿਲਕੁਲ ਫ੍ਰੀ ਆਫ ਕਾਸਟ ਸਿਰਫ ਦੋ ਮਿੰਟਾਂ ਵਿੱਚ ਆਪਣਾ PROFESSIONAL ਲੋਗੋ ਤਿਆਰ ਕਰ ਸਕਦੇ ਹੋ, ਉਹ ਵੀ ਆਪਣੇ ਫੋਨ ਨਾਲ। ਚਲੋ ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਉਹਦੇ ਲਈ ਚੱਲਦੇ ਹਾਂ ਮੇਰੇ ਫੋਨ ਦੀ ਸਕਰੀਨ ਤੇ। ਲੋਗੋ ਬਣਾਉਣ ਵਾਸਤੇ ਆਪਾਂ ਕੈਨਵਾ ਐਪਲੀਕੇਸ਼ਨ ਦਾ ਯੂਜ਼ ਕਰਾਂਗੇ। ਇਹਦਾ ਪ੍ਰੋ ਵਰਜਨ ਵੀ ਆਉਂਦਾ ਹੈ, ਬਟ ਆਪਾਂ ਫ੍ਰੀ ਵਰਜਨ ਹੀ ਯੂਜ਼ ਕਰਾਂਗੇ। ਤੇ ਸਰਚ ਬਾਰ ਤੇ ਆਪਾਂ ਲੋਗੋ ਟਾਈਪ ਕਰਦੇ ਹਾਂ। ਲੋਗੋ ਟਾਈਪ ਕੀਤਾ, ਉਸ ਤੋਂ ਬਾਅਦ ਆਪਾਂ ਨੂੰ ਰੈਡੀਮੇਡ ਟੈਂਪਲੇਟ ਮਿਲ ਜਾਣਗੇ। ਉਹਦੇ ਵਿੱਚੋਂ ਦੇਖੋ ਤੁਸੀਂ ਕਿਹੜਾ ਤੁਹਾਨੂੰ ਵਧੀਆ ਲੱਗਦਾ ਹੈ, ਤੁਸੀਂ ਉਸ ਨੂੰ ਚੂਜ਼ ਕਰ ਸਕਦੇ ਹੋ। ਹਜ਼ਾਰਾਂ ਟੈਂਪਲੇਟ ਮਿਲ ਜਾਣਗੇ ਤੁਹਾਨੂੰ। ਓਕੇ, ਮੈਨੂੰ ਆਹ ਵਾਲਾ ਪਸੰਦ ਹੈ, ਆਪਾਂ ਇਹਨੂੰ ਐਡਿਟ ਕਰਦੇ ਹਾਂ ਤੇ ਇਹਨੂੰ ਆਪਾਂ ਆਪਦੇ ਚੈਨਲ ਦਾ ਲੋਗੋ ਬਣਾਉਂਦੇ ਹਾਂ। ਉਹਦੇ ਲਈ ਆਪਾਂ ਕਲਿੱਕ ਕਰਦੇ ਹਾਂ, ਉਸ ਤੋਂ ਬਾਅਦ ਐਡਿਟ ਤੇ ਚੱਲਦੇ ਹਾਂ, ਹਨੀ ਟਾਈਪ ਕੀਤਾ, ਹਨੀ, ਓਕੇ, ਐਂਡ then ਉਸ ਤੋਂ ਬਾਅਦ ਆਪਾਂ ਢਿੱਲੋਂ ਟਾਈਪ ਕਰਦੇ ਹਾਂ। ਓਕੇ, ਢਿੱਲੋਂ। ਹੁਣ ਆਪਾਂ ਇਹਦਾ ਸਾਈਜ਼ ਥੋੜ੍ਹਾ ਜਿਹਾ ਸੈੱਟ ਕਰਦੇ ਹਾਂ। ਓਕੇ, ਰਾਈਟ, ਫੌਂਟ ਸਾਈਜ਼ 'ਤੇ ਜਾ ਕੇ ਆਪਾਂ ਇਹਦਾ ਸਾਈਜ਼ ਸੈੱਟ ਕਰ ਦਿੰਦੇ ਹਾਂ। Okay, right, okay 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 done. ਹੁਣ ਇਹਨੂੰ ਥੋੜ੍ਹਾ ਜਿਹਾ ਆਪਾਂ ਨੀਚੇ ਲੈ ਕੇ ਜਾਂਦੇ ਹਾਂ, ਸੈਟਿੰਗ ਕਰ ਦਿੰਦੇ ਹਾਂ ਪ੍ਰੋਪਰ। ਓਕੇ, ਸੈਟਿੰਗ ਹੋ ਗਈ। Then ਇਸ ਤੋਂ ਬਾਅਦ ਆਪਾਂ ਸਿੰਪਲੀ ਇਹਨੂੰ ਡਾਊਨਲੋਡ ਕਰ ਲੈਣਾ। ਡਾਊਨਲੋਡ ਹੋਣ ਤੋਂ ਬਾਅਦ ਆਪਾਂ ਚੈੱਕ ਕਰਦੇ ਹਾਂ ਕਿ ਆਪਣਾ ਲੋਗੋ ਕਿਵੇਂ ਦਾ ਬਣਿਆ। ਓਕੇ, ਡਾਊਨਲੋਡ ਹੋ ਗਿਆ। ਓਕੇ, ਗੈਲਰੀ, ਓਕੇ, ਆਹ ਦੇਖੋ ਆਪਣਾ ਲੋਗੋ ਕਿੱਡਾ ਵਧੀਆ ਬਣ ਕੇ ਤਿਆਰ ਹੋਇਆ। ਇਹਦੇ ਲਈ ਆਪਾਂ ਕੋਈ ਪੈਸਾ ਖਰਚ ਨਹੀਂ ਕੀਤਾ। ਤੁਸੀਂ ਜੇਕਰ ਇਸੇ ਲੋਗੋ ਨੂੰ ਐਨੀਮੇਟ ਕਰਨਾ ਚਾਹੁੰਦੇ ਹੋ ਤਾਂ ਅਗਲੀ ਵੀਡੀਓ ਨੂੰ ਜ਼ਰੂਰ ਦੇਖਿਓ। ਉਹਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ ਕਿਵੇਂ ਆਪਾਂ ਇਸੇ ਲੋਗੋ ਨੂੰ ਐਨੀਮੇਟ ਕਰ ਸਕਦੇ ਹਾਂ। ਤੇ ਉਹਦੇ ਲਈ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।